ਕੀ ਨਾ ਬੇਟਾ ਸਾਡੇ ਪਰਿਵਾਰ ਲਈ ਨਗਰ ਲਈ ਮੈਨੂੰ ਕਾਲਾ ਦੇਵੀ ਕਹੂੰਗੇ ਥੋੜਾ ਉੱਚੀ ਬੋਲਿਓ ਜੀ ਸਾਡੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ ਸੀ ਔਰ ਉਸ ਦੁਖੀ ਪਾਲਣੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ ਸਾਰਿਆਂ ਦੇ ਨਾਲ ਸਦਮੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆਂ ਪ੍ਰਮਾਤਮਾ ਦਾ ਉਹ ਆਸਰਾ ਲੈ ਰਹੇ ਆਂ ਪਿਛੜੀ ਰੂਹ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਉਹਦੇ ਲਈ ਅਰਦਾਸ ਜੋਦਰੀ ਗੁਰੂ ਸ਼ਬਦ ਉਹਦੇ ਦੇ ਚਾਰ ਮੈਂ ਕੀ ਕੀ ਕਹਾਂਗਾ ਲਗਾਤਾਰ ਇਨਸਾਫ ਨੂੰ ਲੈ ਕੇ ਭਟਕ ਰਹੇ ਹੋ ਸੜਕਾਂ ਦੇ ਉੱਪਰ ਦਾਅਵੇ ਕੀਤੇ ਜਾਂਦੇ ਹਲੇ ਵੀ ਇਨਸਾਫ ਨਹੀਂ ਮਿਲਾਇਆ ਗਿਆ ਮੈਂ ਤਾਂ ਦਾਵਾ ਵੀ ਨਹੀਂ ਸੁਣਿਆ ਕਿਸੇ ਨੇ ਕੀਤਾ ਵੀ ਅਸੀਂ ਇਨਸਾਫ ਕਰਾਂਗੇ ਕੁਝ ਨਹੀਂ ਕਰ ਰਹੇ ਬਿਲਕੁਲ ਸਿਰਫ ਤੇ ਸਿਰਫ ਉਹਦੀ ਜਿਹੜੀ ਸ਼ਹਾਦਤ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪਦੇ ਮੂੰਹੋਂ ਕਬੂਲ ਕਰਕੇ ਵੀ ਤੁਹਾਡੇ ਸਾਹਮਣੇ ਹਲਫਨਾਮਾ ਕਹਿ ਕੇ ਵੀ ਜ਼ਿੰਮੇਵਾਰੀਆ ਫਿਰ ਵੀ ਕਿਸੇ ਇੱਕ ਸਿੰਗਲ ਅਫਸਰ ਨੂੰ ਵੀ ਜਵਾਬ ਤਲਬੀ ਤੱਕ ਨਹੀਂ ਕੀਤੀ ਗਈ ਤੁਮੇ ਕੀ ਮੈਂ ਕਹਿ ਦਿਆਂ ਕਿ ਦਾਅਵੇ ਕਰਨਗੇ ਜਾਂ ਕੁਝ ਕਰਨਗੇ ਇਹ ਸਿਸਟਮ ਨੇ ਕੁਝ ਨਹੀਂ ਕਰਦਾ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਈ ਆ ਤੇ ਹਾਨ ਜੇਲ੍ਹ ਤੋਂ ਵੀ ਹੋਈ ਤਾਂ ਭਾਜਪਾ ਵੀ ਜਿਹੜੀ ਮੁੱਕ ਰਹੀ ਆ ਤੇ ਪੰਜਾਬ ਸਰਕਾਰ ਵੀ ਮੁੱਕ ਰਹੀ ਆ ਵੀ ਸਭ ਇੱਕ ਦੂਜੇ ਦੇ ਬੇਟਾ ਮਿਲੇ ਹੋਏ ਨੇ ਦੋਨੋਂ ਸਟੇਟ ਵੀ ਭਾਜਪਾ ਵੀ ਭਾਜਪਾ ਨੇ 268 ਲੱਖ ਉਹਨੂੰ ਸੇਫਤਾ ਕਰ ਰੱਖਿਆ ਉਹਨੂੰ ਕੋਈ ਮਾਰਨਾ ਦੇਵੇ ਉਹ ਤੋਂ ਕੰਮ ਲੈਣਾ ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀਆਂ ਬਣਾਉਣੀਆਂ ਇਹ ਇੱਕ ਨੈਕਸਸ ਹੈ ਗੱਠ ਜੋੜ ਹੈ ਇੱਕ ਜਿਹੜਾ ਬਿਲਕੁਲ ਕਾਮਯਾਬੀ ਨਾਲ ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ ਸਾਨੂੰ ਸਮਝ ਆ ਸਾਰੀ ਹੈ ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ ਉੱਥੇ ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ ਹੈ ਉਹਦਾ ਸਿਰ ਕਲਮ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਤੁਸੀਂ ਪਹਿਲਾਂ ਵੀ ਕੀਤਾ ਹੁਣ ਵੀ ਕਰ ਸਕਦੇ ਹੋ ਪਰ ਸਾਨੂੰ ਤੁਹਾਡੀਆਂ ਚਾਲਾਂ ਜੂਝ ਸਮਝ ਆ ਗਈਆਂ ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ ਮੈਂ ਜਾ ਵੀ ਰਾਂ ਤੇ ਮੈਂ ਅੱਗੇ ਵੀ ਜਾਂਦਾ ਸਿੱਧੂ ਦੀ ਸਿਕਿਉਰਿਟੀ ਤਾਂ ਇਹਨਾਂ ਅੱਖਾਂ 'ਚ ਰੜਕਦੀ ਸੀ ਹੁਣ ਜਦੋਂ ਸੀਐਮ ਆਉਂਦਾ ਤਾਂ ਹਜ਼ਾਰਾਂ ਦਾ ਕਾਫਲਾ ਹੁੰਦਾ ਪੂਰੇ ਪਰਿਵਾਰ ਦੇ ਨਾਲ ਕਿਵੇਂ ਦੇਖਦੇ ਹੋ ਦੇਖਣਾ ਕੀ ਇਹ ਬਿਲਕੁਲ ਬਗਿਆਰਤੀ ਵਾਲੀ ਗੱਲ ਹੈ ਵੀ ਜਿਹੜੀ ਗੱਲ ਆਪਾਂ ਮੂੰਹ 'ਚੋਂ ਕਹਿ ਕੇ ਕਹਿੰਦੇ ਰਹੇ ਆ ਵੀ ਅਸੀਂ ਆ ਨਹੀਂ ਹੋਣੀ ਚਾਹੀਦੀ ਉਹ ਹੀ ਅਸੀਂ ਕਰ ਰਹੇ ਆ ਤਾਂ ਲੋਕਾਂ ਦੇ ਮੂੰਹ ਵੀ ਇਸੇ ਕਰਕੇ ਲਹਿਰਿਆ ਹੋਇਆ ਅਵੀ ਲਾਸਟ ਬਕਰਾਰ ਵਰਸੀ ਨੂੰ ਤੁਸੀਂ ਨਸਲ ਖੁਸ਼ੀ ਦਾ ਨਾਮ ਦਿੱਤਾ ਕੀ ਕਾਰਨ ਕੀ ਸ਼ੱਕ ਹੈ ਤੁਹਾਨੂੰ ਵੀ ਜਿਹੜੀ ਨਸਲ ਖੁਸ਼ੀ ਦਾ ਨਾਮ ਦਿੱਤਾ ਨਸਲ ਖੁਸ਼ੀ ਬੇਟਾ ਇਸ ਤਰ੍ਹਾਂ ਆਪਾਂ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ ਨੂੰ ਕੋਈ ਵਜ੍ਹਾ ਹੁੰਦੀ ਹੈ ਵਜ੍ਹਾ ਤਾਂ ਕੋਈ ਹੈ ਨਹੀਂ ਹੈ ਵਜ੍ਹਾ ਇਹ ਹੈ ਵੀ ਉਹ ਸਿੱਖ ਕੌਮ ਦੇ ਨਾਲ ਸਬੰਧ ਰੱਖਦਾ ਹੈ ਸਿੱਖ ਪਰਿਵਾਰ ਨਾਲ ਸਬੰਧ ਰੱਖਦਾ ਹੈ ਉਹ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਦੀ ਗੱਲ ਕਰਦਾ ਹੈ ਉਹ ਆਪਣੀ 뮤직 ਦੇ ਵਿੱਚ ਆਪਣੇ ਐਸਵਾਈਐਲ ਦੀ ਆਪਣੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਲੋੜਾਂ ਦੀ ਗੱਲ ਕਰਦਾ ਕੋ ਚੁਬਦਾ ਸੀ ਕਿਉਂਕਿ ਉਹਦਾ ਡੈਰਾ ਵੱਡਾ ਸੀ ਉਹਨੂੰ ਕਰੋਨਾ ਚ ਸੁਣਿਆ ਜਾਂਦਾ ਸੀ ਤੇ ਉਹ ਆਵਾਜ਼ ਇਹਨਾਂ ਖਮੋਸ਼ ਕਰਨੀ ਸੀ ਜੋ ਸਿਕਿਉਰਟੀ ਜੇਕਰ ਉਹ ਉਸਦੇ ਨਾਲ ਘਟਾਈ ਜਾਂਦੀ ਜਿਸ ਤਰੀਕੇ ਨਾਲ ਉਹ ਸਿਕਿਉਰਟੀ ਦੇਖ ਰਹੇ ਹੈ ਕਹਿ ਸਕਦੇ ਹਾਂ ਉਹਦੇ ਸ਼ੁਰੂ ਜੀ ਪੂਰੀ ਤਰ੍ਹਾਂ ਤੋਂ ਇਹ ਤਾਂ ਉਹ ਤਾਂ ਹੈ ਹੀ ਹੈ ਇਹ ਗੱਲ ਪਰੰਤੂ ਮੈਂ ਕਹਿੰਦਾ ਸਿਕਿਉਰਟੀ ਘਟਾਇ ਵੀ ਦਿੰਦੀ ਅਗਰ ਅਨਾਉਂਸ ਨਾ ਕਰਦੇ ਫਿਰ ਵੀ ਕੁਝ ਨਹੀਂ ਹੋਣਾ ਸੀ ਅਨਾਉਂਸ ਕਰਨ ਦੇ ਨਾਲ ਉਹਨਾਂ ਨੇ ਨਾਕੇ ਲਾ ਗਏ ਸਾਡਾ ਘਰ ਨੂੰ ਘੇਰ ਲਿਆ ਉਹ ਡੂਕੀ ਕਰਨ ਲੱਗਿਆ ਖੜਗਣ ਟੈਂਡ ਇੱਕ ਗੱਡੀ ਪ੍ਰਕਰਮਾ ਕਰਦੀ ਸੀ ਕੋਠੀ ਦੇ ਆਸ-ਪਾਸ ਜਦੋਂ ਵੀ ਕਿਤੇ ਬਾਹਰ ਮਿਲ ਗਿਆ ਉਹ ਛੂਰੀ ਦਾ ਪੈ